ਰਵਿਦਾਸ ਮਹਾਰਾਜ ਦੇ ਬਾਣੀ ਪੜ੍ਹਨੀ, ਰਵਿਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ, ਪਾਤਸ਼ਾਹ ਕਿਰਪਾ ਕਰਿਓ, ਜਿਹਨੂੰ ਤੁਸੀਂ ਬੇਗਮਪੁਰਾ ਕਹਿੰਦੇ, ਬੇਗਮਪੁਰਾ ਸ਼ਹਿਰ ਕੋ ਨਾਮ, ਦੂਖ ਅੰਦਰੋਂ ਨਹੀਂ ਤੇ ਖਾਓ, ਨਾ ਤਸਵੀਰ ਖਲਾਜ ਨਾ ਮਾਰ, ਖੌਫ ਨਾ ਖਤਾ ਨਾ ਤਰਸ ਵਾਲ, ਪਾਤਸ਼ਾਹ ਤੇਰਾ ਦੇਣ ਨਹੀਂ ਦੇ ਸਕਦੇ। ਨਹੀਂ ਤਾਂ ਇਹ ਜਿਹੜੀ ਕੌਮ ਸੀ ਮੂੰਹ ਮਰੇ ਕੁੱਜੇ ਮਗਰ ਛਾਪੇ ਬੰਨਿਓ ਸੀਗੇ, ਸਕੂਲੇ ਪੜ੍ਹ ਨਹੀਂ ਸਕਦੇ ਸੀ, ਮੰਦਰ ਵਿੱਚ ਜਾ ਨਹੀਂ ਸਕਦੇ, ਵਧੀਆ ਕੱਪੜਾ ਨਹੀਂ ਪਹਿਨ ਸਕਦੇ ਸੀ, ਇੱਕ ਤਾਂ ਬਹਿ ਕੇ ਗੱਲ ਨਹੀਂ ਕਰ ਸਕਦੇ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੰਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧ ਮਖੀਰਾ। ਪਿਆਰੀ ਸਾਧ ਸੰਗਤ ਜੀ, ਗੁਰੂ ਰਵਿਦਾਸ ਮਹਾਰਾਜ ਨੇ ਕੱਲੇ ਨੇ ਹਿੱਕ ਠੋਕ ਕੇ ਪਿਆਰੀ ਸਾਧ ਸੰਗਤ ਜੀ ਬਵੰਜਾ ਰਾਜਿਆਂ ਦੇ ਨਾਲ ਪਿਆਰੀ ਸਾਈ ਟੱਕਰ ਲੈ ਕੇ ਇਹ ਬੇਗਮਪੁਰਾ ਪਿਆਰੀ ਸਾਧ ਸਾਨੂੰ ਆਜ਼ਾਦੀ ਬਖਸ਼ ਕੀਤੀ। ਅੱਜ ਸਾਡੇ ਨੌਜਵਾਨ ਵੀਰ ਵਧੀਆ ਫੈਕਟਰੀਆਂ ਦੇ ਮਾਲਕ, ਵਧੀਆ ਐਮਐਲਏ, ਦਿੱਲੀ ਤਖਤ ਤੇ ਬਹਿ ਗਿਆ ਪਿਆਰੀ ਸਾਧ ਸੰਗਤ ਜੀ। ਕਿਹਦੀ ਬਦੌਲਤ? ਗੁਰੂ ਰਵਿਦਾਸ ਮਹਾਰਾਜ, ਡਾਕਟਰ ਭੀਮ ਰਾਓ ਅੰਬੇਡਕਰ ਦੀ ਪਿਆਰੀ ਬਦੌਲਤ, ਜਿਹੜੀ ਪਿਆਰੀ ਸਾਹਿਬ ਦਿੱਲੀ ਪਿਆਰੀ ਸਾਧ ਸੰਗਤ ਜੀ ਅਸੈਂਬਲੀ ਵਿੱਚ ਬੈਠੇ ਸਾਡੇ ਨੌਜਵਾਨ ਆਪਣੇ ਹੱਕਾਂ ਦੀ ਗੱਲ ਕਰਦੇ ਆ। ਆਓ ਇਤਿਹਾਸ ਛੇੜਨ ਤੋਂ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਪਿਆਰੀ ਸਾਹਿਬ ਕਿਉਂ ਆਉਣਾ ਪਿਆ? ਜਦੋਂ ਦੱਬੀ ਤੇ ਲਤਾੜੀ ਹੋਈ ਕੌਮ ਦੇ ਨਾਲ ਧੱਕਾ ਕੀਤਾ ਗਿਆ, ਛੂਤ ਛਾਤ ਦਾ ਪਾੜਾ ਪਾ ਦਿੱਤਾ ਗਿਆ, ਜਾ ਕੇ ਦੱਬੀ ਤੇ ਲਤਾੜੀ ਹੋਈ ਕੌਮ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਪਾਤਸ਼ਾਹ ਬੰਦੇ ਨੂੰ ਬੰਦਾ ਦੇਖ ਕੇ ਰਾਜੀ ਨਹੀਂ। ਇਹ ਕਵੀ ਲਿਖਦਾ, ਬੰਦਾ ਭੇਜਿਆ ਸੀ ਰੱਬ ਨੇ ਰੂਪ ਆਪਣਾ, ਬੰਦਾ ਭੇਜਿਆ ਸੀ ਰੱਬ ਨੇ ਰੂਪ ਆਪਣਾ, ਇਹ ਹਿੰਦੂ ਬਣਿਆ, ਮੁਸਲਮਾਨ ਬਣਿਆ, ਝਗੜੇ ਛੇੜੇ ਨੇ ਮੰਦਰ ਮਸੀਤ ਅੰਦਰ, ਬੁਰਕਾ ਧਰਮ ਦਾ ਪਾ ਸ਼ੈਤਾਨ ਬਣਿਆ। ਕਿੱਦਾਂ ਬਣੇਗਾ ਤਾਂ ਭਗਵਾਨ ਮਿੱਤਰ ਜੇ ਖੁਦ ਨਾ ਹੈ ਇਨਸਾਨ ਬਣਿਆ। ਪਹਿਲਾਂ ਇਨਸਾਨ ਬਣਨ ਦੀ ਲੋੜ। ਫੇਰ ਪਿਆਰੀ ਸਾਸੇ ਧਰਤੀ ਮਾਤਾ ਦੇ ਚਰਨਾਂ ਵਿੱਚ ਦੱਬੀ ਤੇ ਲਤਾੜੀ ਹੋਏ ਗਰੀਬਾਂ ਨਾਲ ਅਰਦਾਸ ਬੇਨਤੀ ਕੀਤੀ। ਇਸੇ ਤਰ੍ਹਾਂ ਧਰਤੀ ਮਾਤਾ ਨੇ ਵੀ ਅਕਾਲ ਪੁਰਖ ਦੇ ਚਰਨਾਂ ਚ ਤੇਰੀ ਇੱਥੇ ਦੁਨੀਆ ਤੇ ਕਲਯੁਗ ਨੇ ਪਾ ਲਈ ਫੇਰੀ, ਤੇਰੀ ਇੱਥੇ ਦੁਨੀਆ ਤੇ ਕਲਯੁਗ ਨੇ ਪਾ ਲਈ ਫੇਰੀ।
ਫੇਰੀ। ਓ ਭਾਵੇਂ ਨਾ ਜਾਈਂ ਕਿਤੇ ਦੂਰ ਮਾਲਿਕਾ, ਚੜ੍ਹੇ ਤੇਰੇ ਨਾਮ ਦਾ ਸਰੂਰ, ਦਾਤਿਆ ਚੜ੍ਹੇ ਤੇਰੇ ਨਾਮ ਦਾ ਸਰੂਰ।
ਦਾਤਿਆ ਚੜ੍ਹੇ ਤੇਰੇ ਨਾਮ ਦਾ ਸਰੂਰ।